ਇਹ ਹੁਣ ਇਹਨੇ ਸਾਈਡ ਤੇ ਪਾਉਣਾ ਵਾ, ਦੂਜੀ ਸਾਈਡ ਤੇ, ਕਿਉਂਕਿ ਮੈਂ ਥੋੜ੍ਹੀ ਸਕਿੱਪ ਕਰਤੀ ਸੀ ਵੀਡੀਓ ਵੀ ਜ਼ਿਆਦਾ ਤੁਹਾਨੂੰ ਬੈਰੋ ਨਾ ਵੇਖਣੇ ਪੈਣ। ਤੇ ਇੱਥੇ ਵੀ ਇਹਨੇ ਹੁਣ ਇੱਕ ਦੋ ਬੈਰੀ ਪਾਉਣੇ ਆ। ਤੇ ਆਹ ਸਾਈਡ ਤੋਂ ਜਿਵੇਂ ਉਹ ਸਾਡੇ ਪਿੱਛੇ ਬਿੰਨ ਪਏ ਹੁੰਦੇ ਨਾ ਘਰ ਦੇ ਪਿੱਛੇ, ਉੱਥੋਂ ਵੀ ਬੰਦਾ ਬਿੰਨ ਲਿਆ ਕੇ ਬਾਹਰ ਧਰ ਲੈਂਦਾ ਵਾ, ਇੱਕ ਸਾਈਡ ਵਾਕ ਨਾਲ ਬਣਾ ਦਿੰਦੇ ਹੁੰਦੇ ਆ। ਹੁਣ ਇੱਕ ਜਾਂ ਦੋ ਬੈਰੀ ਹੋਰ ਪੈਣੇ ਆ, ਮੇਬੀ ਆ ਸੈਕਿੰਡ ਲਾਸਟ ਬੈਰੋ ਆ, ਤੇ ਫਿਰ ਉਹ ਸਾਈਡ ਵਾਕ ਕੰਪਲੀਟ ਹੋ ਜਾਣੀ ਆ, ਫਿਰ ਇਹ ਫਰੰਟ ਤੇ ਪਾਵਾਂਗੇ। ਇਹ ਨਾਲ ਬੰਦਾ ਪਿੱਛੇ ਫਿਕਸ ਕਰੀ ਜਾਂਦਾ ਵਾ, ਜਿਵੇਂ ਪੂਰੀ ਕੰਕਰੀਟ ਸਮੂਥ ਕਰੀ ਜਾਂਦਾ ਵਾ ਵੀ ਅਗਲੇ ਬੰਦੇ ਲਈ ਈਜ਼ੀ ਹੋ ਜੇ। ਸਾਰੇ ਮਿਲ ਜੁਲ ਕੇ ਕੰਮ ਕਰੀ ਜਾਂਦੇ ਆ। ਜਿਹੜਾ ਘਰ ਸਾਹਮਣੇ ਰਬਿਸ਼ ਪਿਆ ਵਾ ਨਾ, ਇੱਧਰਲੀ ਵੀ ਇਹਨਾਂ ਨੇ ਆ ਮੇਰੀ ਵੀਡੀਓ ਦੇ ਵਿੱਚ ਹੀ ਨਾ ਇੱਕ ਟਰੱਕ ਆਊਗਾ, ਇਹ ਬਿਨ ਡਰੋਪ ਕਰਨਾ, ਉਹਦੇ ਸਾਰਾ ਗੰਦ ਜਾਊਗਾ ਇਹ। ਤੇ ਆ ਇਹਨੂੰ ਮੈਂ ਲਾਸਟ ਵਾਰ ਦੇਣ ਲੱਗਿਆ ਵਾਂ, ਤੇ ਫਿਰ ਅਸੀਂ ਦੂਜੀ ਸਾਈਡ ਤੇ ਕੰਕਰੀਟ ਸਟਾਰਟ ਕਰਾਂਗੇ। ਇਹਦੇ ਵਿੱਚ ਵੀ ਇਹਨੇ ਕੰਕਰੀਟ ਹਾਫ ਹੀ ਪਾਉਣੀ ਆ, ਹਾਫ ਇਹਨੇ ਦੂਜੀ ਸਾਈਡ ਤੇ ਲੈ ਜਾਣੀ ਆ। ਇੱਧਰੋਂ ਸਾਰੀ ਹੁਣ ਕੰਪਲੀਟ ਹੋ ਗਈ ਆ। ਹੁਣ ਇਹ ਮੈਨੂੰ ਕਹਿੰਦੇ ਸੀਗਾ ਜਿਹੜਾ ਤੇਰਾ ਸ਼ੂਟ ਆ ਨਾ ਥੋੜ੍ਹਾ ਜਿਹਾ ਤਾਂਹ ਕਰ ਲਾ, ਵੀ ਮੈਂ ਫਿਰ ਆਪਣਾ ਦੂਜੀ ਸਾਈਡ ਤੇ ਲੈ ਜਾ। ਫਿਰ ਮੈਂ ਸ਼ੂਟ ਤਾਂਹ ਕੀਤਾ। ਤੇ ਜਿਹੜਾ ਟਰੱਕ ਦਾ ਪੂਰਾ ਕੰਟਰੋਲ ਆ ਨਾ, ਉਹ ਜਿਹੜਾ ਮੇਰੇ ਹੱਥ ਵਿੱਚ ਰਿਮੋਟ ਹੁੰਦਾ ਵਾ ਉਹਦੇ ਵਿੱਚ ਹੀ ਹੁੰਦਾ ਵਾ। ਜਿਵੇਂ ਟਰੱਕ ਦੀ ਰੇਸ ਥੋੜ੍ਹੀ ਤਾਂਹ ਕਰਨੀ, ਠਾਂਹ ਕਰਨੀ, ਜਾਂ ਟਰੱਕ ਜਦੋਂ ਪਾਣੀ ਪਾਉਣਾ ਵਾ ਉਹਨੂੰ ਜਦੋਂ ਮਿਕਸ ਕਰਨਾ ਵਾ, ਉਹਦਾ ਵੀ ਬਟਨ ਵਿੱਚ ਲਿਖਿਆ ਹੋਇਆ ਵਾ, ਤੇ ਉਹ ਬੈਰੋ ਨੂੰ ਸਟਾਪ ਕਰਨਾ ਵਾ, ਕਾਫੀ ਵਿੱਚ ਫੰਕਸ਼ਨ ਨੇ। ਹੁਣ ਆਪਾਂ ਘਰ ਦੇ ਸਾਹਮਣੇ ਪਾਉਣੀ ਕੰਕਰੀਟ ਸਟਾਰਟ ਕਰ ਰਹੇ ਹਾਂ। ਇੱਥੇ ਵੀ ਥੋੜ੍ਹੀ ਜਿਹੀ ਬੈਰੋ ਪਊਗੀ, ਬਾਅਦ ਚੋਂ ਬਾਕੀ ਮੈਂ ਸ਼ੂਟ ਕਰ ਦੇਣੀ ਆ। ਇਹ ਜਿਹੜਾ ਘਰ ਹੈ ਡਬਲ ਸਟੋਰੀ ਆ, ਤੇ ਘੱਟੋ ਘੱਟ ਇਹ ਬਣਿਆ ਹੋਣਾ ਵਾ 500 ਸਕੁਏਅਰ ਮੀਟਰ ਦੇ ਵਿੱਚ। ਇਹਦੀ ਤਕਰੀਬਨ ਵੈਲਿਊ ਹੋਣੀ ਆ ਅਰਾਊਂਡ 1.5 ਤੋਂ 2 ਮਿਲੀਅਨ। ਕਾਫੀ ਖੁੱਲ੍ਹਾ ਹਾਊਸ ਆ, ਦੇਖਣ ਤੋਂ ਲੱਗ ਰਿਹਾ ਮੈਨੂੰ, ਅੰਦਰ ਐਵੇਂ ਗਿਆ ਨਹੀਂ ਇਹਦੇ। ਇਸ ਸਟਰੀਟ 'ਚ ਜਿੰਨੇ ਵੀ ਘਰ ਨੇ ਸਾਰੇ ਬਹੁਤ ਸੋਹਣੇ ਸੋਹਣੇ ਸੀਗੇ, ਸਾਰੇ ਡਬਲ ਸਟੋਰੀ ਸੀ ਤਕਰੀਬਨ। ਤੇ ਸ਼ਾਇਦ ਮੈਂ ਵੀਡੀਓ ਤੁਹਾਨੂੰ ਦਿਖਣ ਕਹਾਂ। ਹੁਣ ਮੈਂ ਥੋੜ੍ਹੀ ਵੀਡੀਓ ਸਕਿੱਪ ਕਰ ਦੇਣੀ ਆ। ਤੇ ਹੁਣ ਥੋੜ੍ਹੀ ਵੱਧ ਕੰਕਰੀਟ ਪਾਤੀ ਸੀਗੀ, ਥੋੜ੍ਹੀ ਵਿੱਚ ਕੁ ਰਹਿ ਗਈ ਆ, ਉੱਥੇ ਪਾ ਕੇ ਬਾਕੀ ਸਾਰੀ ਸ਼ੂਟ ਹੀ ਕਰ ਦੇਣੀ ਆ ਅਸੀਂ। ਤੇ ਹੁਣ ਦੂਜਾ ਬੰਦਾ ਉਹ ਫਿਰ ਜਿਹਨੇ ਸਕਰੀਟ ਮਾਰਨੀ ਉਹ ਫਿਰ ਇੱਥੇ ਆ ਗਿਆ। ਤੁਹਾਨੂੰ ਨਾਲ ਨਾਲ ਮਿਸ ਕੇ ਕੰਮ ਕਰੀ ਜਾਂਦੇ ਆ ਇਹ। ਮੈਨੂੰ ਘੰਟਾ ਕੁ ਲੱਗਿਆ ਸੀਗਾ ਜਦੋਂ ਮੈਂ ਆਪਣਾ ਟਰੱਕ ਅਨਲੋਡ ਕੀਤਾ ਸੀਗਾ। ਘੰਟੇ ਕੁ ਦਾ ਕੋਈ ਚਾਰਜ ਕਰਦੇ ਨਹੀਂ ਸਾਡੇ ਕੰਮ ਵਾਲੇ। ਵੈਸੇ ਤਾਂ 30-35 ਮਿੰਟ ਦੇ ਬਾਅਦ 'ਚੋਂ ਚਾਰਜ ਕਰਨਾ ਸਟਾਰਟ ਕਰ ਦਿੰਦੇ ਆ, ਪਰ ਇਹ ਕਸਟਮਰ ਪੁਰਾਣੇ ਨੇ ਤਾਂ ਕਰਕੇ ਉਹਨਾਂ ਨੂੰ 40, 45 ਜਾਂ 50 ਮਿੰਟ ਦੇ ਦਿੰਦੇ ਹੁੰਦੇ ਆ ਟਰੱਕ ਅਨਲੋਡ ਕਰਨ ਲਈ। ਇੰਨਾ ਕੁ ਟਾਈਮ ਲੱਗਿਆ ਸੀ ਮੇਰਾ ਅਨਲੋਡ ਕਰਨ ਲਈ। ਹੁਣ ਆਪਾਂ ਇੱਥੇ ਇੱਕ ਲਾਸਟ ਵਾਰੀ ਪਾਉਣਾ ਵਾ, ਫਿਰ ਮੈਂ ਬਾਕੀ ਦੀ ਵੀਡੀਓ ਸਕਿੱਪ ਕਰਕੇ ਸਿੱਧਾ ਆਪਾਂ ਸ਼ੂਟ ਕਰਾਂਗੇ। ਤੇ ਸ਼ੂਟ ਕਰਕੇ ਫਿਰ ਜਿਹੜਾ ਨਾਲ ਨਾਲ ਡਰਾਈਵੇ ਆ, ਫਿਰ ਆਪਾਂ ਇੱਧਰ ਟਰੱਕ ਲਾ ਕੇ ਤੇ ਇੱਧਰ ਆਪਾਂ ਫਿਰ ਕੰਕਰੀਟ ਪਾਵਾਂਗੇ। ਹੁਣ ਆਪਾਂ ਸ਼ੂਟ ਕਰਨ ਲੱਗੇ ਹਾਂ, ਥੋੜ੍ਹੀ ਜਗ੍ਹਾ ਹੀ ਸੀਗੀ। ਹੁਣ ਮੈਂ ਟਰੱਕ ਆਪਣਾ ਡਰਾਈਵੇ ਤੇ ਲਾ ਲੈਣਾ ਵਾ, ਤੇ ਜਦੋਂ ਮੈਂ ਡਰਾਈਵੇ ਤੇ ਲਾਇਆ ਤਾਂ ਮੈਂ ਹੁਣ ਜਿਵੇਂ ਟਰੱਕ ਦੇ ਅੰਦਰ ਬਹਿ ਗਿਆ ਸੀਗਾ। ਇੱਥੋਂ ਹੁਣ ਮੈਂ ਵੀਡੀਓ ਰਿਕਾਰਡ ਕਰ ਰਿਹਾ ਵਾਂ, ਮੇਰੇ ਪਿੱਛੇ ਟਰੱਕ ਦੇ ਕੈਮਰਾ ਲੱਗਿਆ ਵਾ। ਹੁਣ ਸਾਰਾ 5 ਕੁ ਮਿੰਟ ਦਾ ਕੰਮ ਰਹਿ ਗਿਆ ਵਾ, ਕਿਉਂਕਿ ਹੁਣ ਸਾਰਾ ਸ਼ੂਟ ਹੀ ਹੋਣਾ ਵਾ। ਉਹ ਵੇਖੋ ਨਾਲ ਦੇ ਨਾਲ ਪਾਈ ਜਾਂਦੇ ਕੰਕਰੀਟ ਥੱਲੇ, ਉਹ ਪਿੱਛੇ ਪਾਤੀ ਉਹਨਾਂ।